ਅਲਬਦ ਵਾਲੇ ਰੋਡ ਤੇ ਆ, ਟੂਲ ਟੈਕਸ ਆ ਗਿਆ ਸਾਹਮਣੇ। ਹੁਣੀ ਰਿਚਾਰਜ ਕਰਿਆ, ਉਸਤਾਦ ਸੁੱਤਾ ਪਿਆ। ਦੇਖਦੇ ਆ ਹੁਣ ਅੱਗੇ ਜਾਣਾ ਆਪਾਂ ਨੇ ਮਾਲੀਆ ਪਾਰ ਪੂਰ ਕਰਕੇ ਕਿਤੇ ਲਾਵਾਂਗੇ ਸਾਈਡ ਤੇ। ਉਹ ਅਟੈਂਡਰ ਕਹਿੰਦਾ ਵੀ ਹਜੇ ਬੰਦਾ ਹੈ ਨਹੀਂ ਤੁਹਾਨੂੰ ਦੇਖਣ ਨੂੰ ਵੀ ਕਿਹਨੇ ਖਾਲੀ ਕਰਾਉਣੀ ਆ, ਤੁਸੀਂ ਇੱਕ ਵਾਰ ਪਹੁੰਚੋ, ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਇਹ ਹੁਣ ਲਵੇ ਲੱਗਦੇ ਆ, ਨੇੜੇ ਲੱਗ ਕੇ ਕਰਦੇ ਆ ਗੱਲਬਾਤ। ਦੂਜਾ ਟੂਲ ਆ ਗਿਆ ਮਾਲੀਏ ਦੇ ਕੋਲ ਆ। ਨੀਂਦ ਬੜੀ ਜ਼ਿਆਦਾ ਆ ਰਹੀ ਆ ਮੈਨੂੰ। ਦੇਖਦੇ ਆ ਕੀ ਬਣਦਾ ਹੁਣ। ਟੂਲ ਪਾਰ ਕਰਕੇ ਕੋਈ ਢਾਬਾ ਢੁੱਬਾ ਮਿਲ ਗਿਆ, ਲਾਵਾਂਗੇ ਸਾਈਡ ਤੇ। ਸਣੀ ਦੇ ਗਲ ਪਵਾ ਦਿਆਂਗੇ, ਆਪੇ ਚਲਾਊਗਾ ਦੂਆ, ਜੇ ਹੁਣ ਚਲਾਵੇ ਜੇ ਤੜਕੇ ਉੱਠ ਕੇ ਚਲਾਵੇ, ਕਿਉਂਕਿ ਹੁਣ ਕਿਹੜਾ ਗੱਡੀ ਖਾਲੀ ਹੋਣੀ ਆ। ਠੀਕ ਆ, ਓਕੇ, ਰੱਬ ਰਾਖਾ। ਮਾਲੀਏ ਵਾਲਾ ਟੂਲ ਪਾਰ ਕਰਨ ਸਾਰ ਸਾਨੂੰ ਆਉਂਦੀ ਸੀ ਨੀਂਦ। ਉਸਤਾਦ ਤਾਂ ਸੁੱਤਾ ਪਿਆ ਤੇ ਮੈਂ ਵੀ ਗੱਡੀ ਹੋਟਲ ਤੇ ਲਾ, ਬਸ ਹੁਣ ਰੈਸਟ ਕਰਾਂਗੇ। ਬਾਕੀ ਦੇਖਦੇ ਹਾਂ ਰੋਟੀ ਪਾਣੀ ਦਾ ਜੁਗਾੜ ਕੋਈ, ਫਿਰ ਮਿਲਦੇ ਹਾਂ ਸਵੇਰੇ। ਰੱਬ ਰਾਖਾ। ਮਾਲੀਏ ਵਾਲਾ ਟੂਲ ਪਾਰ ਕਰਕੇ ਨਾ ਅਸੀਂ ਆਹ ਢਾਬੇ ਤੇ ਖੜ ਗਏ ਸੀ। ਮੈਂ ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰ ਐ ਹੋਇਆ ਵੀ ਸਾਨੂੰ ਇੰਨੀ ਘਟੀਆ ਰੋਟੀ ਖਾਧੀ ਆ, ਬਹੁਤ ਬੇਕਾਰ ਰੋਟੀ ਖਵਾਈ ਆ। ਭੈਣ ਚੋ ਇੱਥੇ ਮੁੜ ਕੇ ਨਾ ਖੜਿਓ ਬਈ। ਮਾਲੀਆ ਤੋਂ ਆਪਾਂ ਜਦੋਂ ਮਾਲੀਆ ਨੂੰ ਜਾਂਦੇ ਆ ਨਾ, ਟੂਲ ਪਾਰ ਕਰਕੇ ਹੋਟਲ ਆਉਂਦਾ, ਇੱਥੇ ਨਾ ਰੁਕਿਓ।
ਬੰਦੇ ਨੇ।
ਜਮਾ ਨਾ ਸਾਲੇ ਆਪ ਨਹਾਤੇ ਹੋਏ ਨੇ, ਨਾ ਊਂ ਸਫਾਈ ਆ ਭੈਣ ਦੇਣੀ ਹੋਟਲ ਤੇ। ਅਸੀਂ ਗਏ, ਜਮਾ ਬੇਕਾਰ ਰੋਟੀ ਖਾ ਕੇ ਆਏ ਉੱਥੋਂ ਵਾਪਸ।
ਲਓ ਜੀ, ਅਸੀਂ ਮਾਲੀ ਵਾਲੇ ਪੁਲ ਤੇ ਆ ਗਏ। ਸੋਚਿਆ ਸੀ ਸਵੇਰੇ ਉੱਠਾਂਗੇ ਸੱਤ ਕੁ ਵਜੇ, ਪਰ ਸੱਤ ਵਜੇ ਤਾਂ ਕਿੱਥੇ, ਬਸ ਉੱਠਿਆ ਗਿਆ, ਫਿਰ ਉੱਠ ਕੇ ਤੁਰਿਆ। ਬਾਬਾ ਸੁੱਖ ਰੱਖੇ। ਆਹ ਪੁਲ ਉੱਤਰ ਕੇ ਹੁਣ ਖੱਬੇ ਬੰਨੇ ਨੂੰ ਮੁੜਾਂਗੇ ਧਰੋਲ ਵਾਲੇ ਰੋਡ ਤੇ। ਉਹ ਪੁਲ ਉੱਤਰ ਕੇ ਆ ਗਏ, ਪੁਲ ਤੋਂ ਥੱਲੇ ਹੋ ਜਾਣਾ। ਥੱਲੋਂ ਉਦੋਂ ਬਾਅਦ ਸਿੱਧੇ ਹੀ ਕਨੈਕਟਰ ਸਾਈਡ। ਗੱਡੀਆਂ ਚੱਲਦੀਆਂ ਨੇ। ਮਾਲੀਏ ਸ਼ਹਿਰ ਤੇ ਨੂੰ ਵੀ ਜਾਂਦਾ ਇਹ, ਸਿੱਧਾ ਸਾਮ ਖਿਆਲੀ ਨੂੰ ਲੰਘ ਜਾਂਦਾ। ਉਹ ਸਿੱਧਾ ਪੁਰਾਣੇ ਵਾਲਾ ਰੋਡ ਆ ਸਾਮ ਖਿਆਲੀ ਵਾਲਾ। ਇੱਥੋਂ ਆਪਾਂ ਕਨੈਕਟਰ ਸਾਈਡ। ਨਵਾਂ ਧੋ ਕੇ ਰੋਡ ਦਿੱਤਾ ਅਗਲੇ ਨੇ ਸਾਨੂੰ, ਫਰੈਸ਼ ਕਰਕੇ।
ਟ੍ਰੇਨ ਦੇਖੋ ਕਿੰਨੀ ਸੋਹਣੀ ਲੱਗਦੀ ਆ ਹੁਣ।
ਲੰਬੀ ਬਹੁਤ ਆ ਬਾਬਾ। ਮੈਂ ਪਾਉਂਦੀ
ਹੂੰ, ਕਿੱਧਰ ਨੂੰ ਆ ਰਹੀ ਆ, ਘੁੰਮ ਕੇ ਦੇਖ। ਬੜੀ ਜ਼ਿਆਦਾ ਲੰਬੀ ਟ੍ਰੇਨ ਆ। ਦੋ ਪਾਵਰਾਂ ਲੱਗੀਆਂ ਹੋਈਆਂ ਨੇ, ਕੋਲੇ ਦੀ ਭਰੀ ਹੋਈ ਆ। ਇੱਥੋਂ ਜਾਂਦਾ ਬਾਈ ਕੋਲਾ ਆਪਣੇ ਇੱਧਰੋਂ। ਹਾਂਜੀ ਸੋਹਣਿਓ ਸੱਜਣੋ, ਬੜਾ ਜ਼ਿਆਦਾ ਘਟੀਆ ਰੋਡ ਨਾਲ ਵਾਹ ਪੈ ਗਿਆ। ਰੋਡ ਤਾਂ ਹੈਗਾ ਸਾਫ਼, ਪਰ ਰੋਡ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਆਪੀ ਆਪਾ ਕੋਈ ਡਾਊਨ ਨਹੀਂ ਹੈਗਾ, ਤਾਂ ਚੜ੍ਹਦਾ ਹੀ ਚੜ੍ਹਦਾ ਜਾ ਰਿਹਾ ਮੇਰਾ ਸਾਲਾ। ਇਹ ਗੱਡੀ ਦਾ ਜ਼ੋਰ ਲੱਗੀ ਜਾਂਦਾ, ਐਵਰੇਜ ਤੋੜ ਗਈ ਗੱਡੀ ਤੇ ਐ ਲਾ ਲਾ ਵੀ ਡਾਊਨ ਗਿਅਰ ਦੀ ਜਾ ਰਹੀ ਆ, ਗਿਅਰ ਕੱਢ ਲਾ ਪਾਲਾ ਕੱਢ ਲਾ ਪਾਲਾ, ਐਵੇਂ ਹੀ ਜਾ ਰਿਹਾ। ਨਾਲੇ ਚੜਾਈ ਦੀ ਨਹੀਂ ਰੋਡ ਤੇ, ਅੰਨੀ ਜਿਹੀ ਚੜਾਈ ਆ, ਸਮਝ ਨਹੀਂ ਆਉਂਦੀ ਕੀ ਚੱਕਰ ਆ, ਪਰ ਐ ਲਾ ਲਾ ਵੀ ਜ਼ੋਰ ਬਹੁਤ ਲੱਗ ਰਿਹਾ ਗੱਡੀ ਦਾ। ਪੁਲ ਬੰਦ ਕਰਿਆ ਹੋਇਆ,
ਕਿਉਂ ਕਰਿਆ?
ਇਹ ਬੰਦ ਕਿਉਂ ਕਰਿਆ ਨੂੰ ਦਿਖਾਉਣਾ। ਧੰਨ ਬਾਬਾ ਨਾਨਕ ਬਚਾ ਕੇ ਰੱਖੀ ਸੱਟ ਫੇਟ ਤੋਂ। ਕਿੱਥੇ ਆ ਕੇ ਗੱਡੀ ਡਿੱਗੀ ਆ ਦੇਖੋ ਬਈ, ਕੰਟੇਨਰ ਡਿੱਗਾ ਘੋੜਾ ਉਹਦੇ ਉੱਪਰ ਡਿੱਗਾ ਹੋਇਆ ਜਾਂਦਾ। ਬਹੁਤ ਨੁਕਸਾਨ ਹੋਇਆ ਹੋਇਆ ਬਾਈ ਦਾ ਯਾਰ ਕਿਸੇ ਦਾ।
ਲਓ ਜੀ, ਅਸੀਂ ਪਹੁੰਚ ਗਏ ਧਰੋਲ। ਅੱਗੇ ਲੱਗ ਗਈ ਸਾਨੂੰ ਨੋ ਐਂਟਰੀ। ਨੋ ਐਂਟਰੀ ਦਾ ਜੀ ਫਾਇਦਾ ਉਠਾ ਰਹੇ ਹਾਂ ਪੂਰਾ ਪੂਰਾ।
ਸਾਨੂੰ ਪਤਾ ਨਹੀਂ ਸੀ ਵੀ ਅੱਗੇ ਨੋ ਐਂਟਰੀ ਆ, ਅਸੀਂ ਤਾਂ ਖਿੱਚੀ ਜਾਂਦੇ। ਸਾਨੂੰ ਕੋਈ ਟਰੱਕ ਵਾਲੇ ਨੇ ਹੱਥ ਮਾਰਿਆ, ਅਸੀਂ ਰਾਹ ਪੁੱਛਣ ਲੱਗ ਗਏ ਵੀ ਨੋ ਐਂਟਰੀ ਕਾਹਤੋਂ, ਹੱਥ ਕਾਹਤੋਂ ਮਾਰਿਆ ਉਹਨੇ? ਉਹ ਕਹਿੰਦਾ ਬਈ ਨੋ ਐਂਟਰੀ ਆ ਇੱਥੇ, ਬਾਰਾਂ ਵਜੇ ਤੋਂ ਬਾਅਦ ਨੋ ਐਂਟਰੀ ਖੁੱਲੂ। ਅਸੀਂ ਲੱਗ ਗਿਆ ਹੁਣ ਉਹਦਾ ਰਾਸ਼ਨ ਪਾਣੀ ਤਿਆਰ ਕਰਨ, ਚੌਲ ਚੂਲ ਬਣਾਵਾਂਗੇ, ਉਦੋਂ ਬਾਅਦ ਫੇਰ ਨਿਕਲਦੇ ਆਂ ਜਾਮਨਗਰ ਨੂੰ।
ਆ ਭੈਣ ਦਾ
ਇੱਕ ਵੱਜ ਚੁੱਕਿਆ, ਅਸੀਂ ਚੱਲੇ ਹਾਂ ਧਰੋਲ ਸ਼ਹਿਰ ਦੇ ਅੰਦਰ। ਇਹਦੇ ਵਿੱਚ ਦੀ ਬਾਹਰ ਨਿਕਲਣਾ ਸੀ ਇੱਕ ਵਜੇ। ਭੀੜ ਭੜੱਕਾ ਹੁੰਦਾ ਜਾਵੇ, ਟ੍ਰੈਫਿਕ ਹੋਣ ਕਰਕੇ ਅਸੀਂ ਬਾਹਰ ਹੀ ਰੁਕ ਗਏ ਸੀ। ਅਸੀਂ ਚੌਲ ਚੂਲ ਬਣਾ ਕੇ ਖਾ ਲਏ, ਸੌ ਲਏ, ਘੰਟਾ ਘੰਟਾ ਰੈਸਟ ਕਰ ਲਈ। ਹੁਣ ਦੇਖਦੇ ਹਾਂ ਧਰੋਲ ਦਾ ਸ਼ਹਿਰ ਦਿਖਾਵਾਂ ਤੁਹਾਨੂੰ। ਧਰੋਲ ਅੰਦਰੋਂ ਇਹ ਤਾਂ ਕਸਬਾ ਜੀ ਆ, ਪਰ ਇੱਕੇ ਸੜਕ ਆ ਤਾਂ ਹੋਣ ਕਰਕੇ ਇਹਨਾਂ ਨੇ ਨੋ ਐਂਟਰੀ ਕਰਤੀ ਉਰੇ। ਲੈ ਆਹ ਸ਼ਹਿਰ ਚ ਨੋ ਐਂਟਰੀ ਲਾਈ ਆ ਇਹਨਾਂ ਨੇ, ਦੱਸ ਕਿਹੜਾ ਇਹ ਪੈਂਦਾ ਯਾਰ ਬਾਜ਼ਾਰ ਆ ਇਹ ਚੌੜਾ ਬਾਜ਼ਾਰ ਲੁਧਿਆਣੇ ਵਾਲਾ।
ਸ਼ਹਿਰ ਦਿੱਲੀ ਜਾ ਮੈਂ
ਹੂੰ ਕੋਈ ਭੀੜ ਨਹੀਂ, ਭੜੱਕਾ ਨਹੀਂ। ਦੱਸ ਗਰਮੀਆਂ ਦੇ ਦਿਨ ਨੇ, ਕਿਹੜਾ ਨਿਕਲੂਗਾ ਬਾਹਰ, ਲੰਘਾ ਦੋ ਪਰਾਂ ਗੱਡੀਆਂ ਨੂੰ। ਲੰਘਦਾ ਰਿਹਾ ਪਹਿਲਾਂ ਮੈਂ ਉਰੋਂ ਦੀ, ਉਦੋਂ ਨੋ ਐਂਟਰੀ ਨਹੀਂ ਸੀ ਹੁੰਦੀ, ਹੁਣ ਨੋ ਐਂਟਰੀ ਕਰਤੀ ਕਿਉਂਕਿ ਹੁਣ ਗੱਡੀਆਂ ਟਰੱਕ ਟਰੁੱਕ ਘੋੜੇ ਟਰਾਲੇ ਜਾਮਨਗਰ ਜਾਂਦੇ ਨੇ ਜਿਹੜੇ, ਉਹ ਬਾਹਲਾ ਜਾਮ ਲਵਾ ਦਿੰਦੇ ਨੇ, ਉਹਦੇ ਮਾਰੇ ਨੇ ਕਰਤਾ ਸੀ ਇਹਨਾਂ।
ਲਓ ਜੀ, ਨਿਕਲਿਆ ਨੋ ਐਂਟਰੀ ਚੋਂ, ਹੁਣ ਅਸੀਂ ਚੱਲੇ ਆ ਜਾਮਨਗਰ ਵੱਲ ਨੂੰ।